ਜੈ ਸ਼੍ਰੀ ਰਾਮ। ਮੈਂ ਭਾਰਤੀ ਆਂਗਰਾ, ਕੌਮੀ ਚੇਅਰਮੈਨ ਸ਼ਿਵ ਸੈਨਾ ਹਿੰਦ। ਮੇਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਨਿਵਾਸੀਆਂ ਨੂੰ ਔਰ ਮੇਰੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਿਵਾਸੀਆਂ ਨੂੰ ਦੀਪਾਵਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਪ੍ਰਭੂ ਸ਼੍ਰੀ ਰਾਮ ਦਾ, ਮਾਤਾ ਲਕਸ਼ਮੀ ਦਾ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਬਣਿਆ ਰਵੇ। ਮੈਂ ਇੱਕ ਆਪਣੇ ਪੰਜਾਬ ਨਿਵਾਸੀਆਂ ਨੂੰ, ਖਾਸ ਕਰਕੇ ਆਪਣੇ ਨਵਾਂਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਦੀਵਾਲੀ ਦੇ ਦਿਨ ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਇਹ। ਆਪਾਂ ਆਪਣੀ ਲੈਵਲ ਜਾਂ ਆਪਾਂ ਕਹਿਣ ਤਾਂ ਪੰਜਾਬੀ 'ਚ ਆਪਣੀ ਔਕਾਤ ਤੋਂ ਵੱਧ ਵੀ ਆਪਾਂ ਖਰਚੇਦਾਰੀ ਕਰਦੇ ਹਾਂ ਆਪਣੇ ਬੱਚਿਆਂ ਨੂੰ ਖੁਸ਼ ਕਰਨ ਲਈ, ਆਪਣੇ ਪਰਿਵਾਰ ਦੇ ਵਿੱਚ ਇਸ ਤਿਉਹਾਰ ਨੂੰ ਮਨਾਉਣ ਲਈ। ਮੇਰੀ ਬੇਨਤੀ ਸਾਰਿਆਂ ਨੂੰ, ਸਾਰੇ ਹੀ ਜੋ ਵੀ ਸਮਾਨ ਖਰੀਦਣ, ਵੱਡੇ ਮਾਲਾਂ 'ਚ ਨਾ ਜਾਈਓ, ਆਪਣੇ ਛੋਟੇ ਲੋਕਲ ਦੁਕਾਨਦਾਰ ਕੋਲ ਸਮਾਨ ਖਰੀਦਿਓ। ਇਹਦਾ ਮਕਸਦ ਇਹ ਹੈ ਕਿ ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਘੁੰਮੂਗਾ। ਜੇ ਸਾਡਾ ਛੋਟਾ ਦੁਕਾਨਦਾਰ ਪੈਸੇ ਵੱਟੂਗਾ, ਡੈਫੀਨੇਟ ਉਹ ਵੀ ਕਿਸੇ ਹੋਰ ਦੁਕਾਨ ਤੇ ਜਾ ਕੇ ਪਰਚੇਸਿੰਗ ਕਰੂਗਾ। ਸਾਡਾ ਪੈਸਾ ਸਾਡੇ ਸ਼ਹਿਰ 'ਚ ਹੀ ਰਹੂਗਾ, ਸਾਡੇ ਸ਼ਹਿਰ 'ਚ ਹੀ ਘੁੰਮੂਗਾ, ਨਾ ਕਿ ਬੜੇ ਬੜੇ ਅਮੀਰਾਂ ਦੇ, ਜਿਹੜੇ ਅਮੀਰਾਂ ਦੇ ਮਾਲ ਆ, ਬੜੇ ਬੜੇ ਅਮੀਰਾਂ ਕੋਲ ਟੈਚੀ ਭਰ ਕੇ ਪੈਸਾ ਚੱਲ ਜੂਗਾ। ਇਹੀ ਬੇਨਤੀ ਕਰਨੀ ਸੀ ਸਾਰਿਆਂ ਨੂੰ, ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਖੂਬ ਪਟਾਕੇ ਚਲਾਓ ਪਰ ਸੇਫ ਚਲਾਈਓ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੇਸ਼ ਵਾਸੀਆਂ ਨੂੰ, ਖਾਸ ਕਰਕੇ ਆਪਣੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਔਰ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਖੁਸ਼ੀਆਂ ਭਰੇ ਦਿਨ ਆਉਣ, ਹਰ ਪਰਿਵਾਰ 'ਚ ਖੁਸ਼ੀ ਹੋਵੇ, ਸਾਰੇ ਇਹ ਤਿਉਹਾਰ ਰਲ ਮਿਲ ਕੇ ਅਸੀਂ ਮਨਾਈਏ। ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਲਵਿਸ਼ ਚੌਹਾਨ। ਸੋ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈਆਂ ਦੀਵਾਲੀ ਦੇ ਤਿਉਹਾਰ ਦੀਆਂ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਸੋ ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਤੁਹਾਡਾ ਤਿਉਹਾਰ, ਹਰ ਇੱਕ ਤਿਉਹਾਰ ਬੜਾ ਖੁਸ਼ੀਆਂ ਭਰਿਆ ਹੋਵੇ। ਸਤਿ ਸ਼੍ਰੀ ਅਕਾਲ, ਹੈਪੀ ਦੀਵਾਲੀ।
ਹਾਂਜੀ।
ਮੈਂ ਮਹਿਤਾਬ ਅਹਿਮਦ ਕਾਦਰੀ, ਜਿਹੜੇ ਆਪਣੇ ਦੀਪਾਵਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਸਾਰੇ ਇਲਾਕਾ ਨਿਵਾਸੀਆਂ ਨੂੰ। ਜਿਹੜਾ ਆਉਣ ਵਾਲਾ ਟਾਈਮ ਸਾਰਿਆਂ ਨੂੰ ਵਧੀਆ ਗੁਜ਼ਰੇ, ਸਾਰੇ ਠੀਕ ਠਾਕ ਰਹਿਣ, ਬਾਬਾ ਜੀ ਤੋਂ ਇਹ ਕਿਰਪਾ ਕਰਾਂਗੇ, ਸਾਰੇ ਜਿਹੜਾ ਇਲਾਕਾ ਨਿਵਾਸੀ ਸਾਰਿਆਂ ਨੂੰ ਵਧੀਆ ਸ਼ੁਭ ਲਿਆਵੇ ਦਿਨ।
ਮੈਂ ਨਰਿੰਦਰ ਰਾਠੌਰ, ਪੰਜਾਬ ਸਚਿਵ ਊਧਵ ਬਾਲਾ ਸਾਹਿਬ ਠਾਕਰੇ। ਮੇਰੇ ਨਾਲ ਪੰਜਾਬ ਦੇ ਉਪ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਤੇ ਸਵਰਾਜ ਮਾਜਦਾ ਕੰਟਰੈਕਟ ਯੂਨੀਅਨ ਤੋਂ ਮੇਰੇ ਨਾਲ ਵਿੱਕੀ ਜੀ, ਸੁਰਿੰਦਰਪਾਲ ਵਿੱਕੀ ਜੀ, ਪ੍ਰਧਾਨ ਬਿਕਰਮਜੀਤ ਜੀ, ਤੇ ਅਸੀਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਦਿੰਦੇ ਹਾਂ, ਵਿਸ਼ਵਕਰਮਾ ਡੇ ਦੀਆਂ ਹਾਰਦਿਕ ਸ਼ੁਭਕਾਮਨਾਵਾਂ ਤੇ ਬੰਦੀ ਛੋੜ ਦਿਵਸ ਦੀਆਂ ਹਾਰਦਿਕ ਸ਼ੁਭਕਾਮਨਾਵਾਂ। ਸਾਡੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਪੰਜਾਬ ਵਿੱਚ ਸਾਡੇ ਜਿੰਨੇ ਵੀ ਸ਼ਿਵ ਸੈਨਿਕ ਹਨ, ਉਹਨਾਂ ਨੇ ਆਪਣੇ ਆਪਣੇ ਤਰੀਕੇ ਨਾਲ ਸਾਰੇ ਭਾਰਤ ਵਾਸੀਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੱਤੀਆਂ ਹਨ। ਸਾਡਾ ਭਾਰਤ ਖੂਬ ਤਰੱਕੀ ਕਰੇ, ਸਾਡੇ ਪੰਜਾਬ ਵਾਸੀ ਖੂਬ ਤਰੱਕੀ ਕਰਨ, ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਕਾਮਯਾਬੀਆਂ ਵੱਲ ਵਧਣ, ਦੇਸ਼ਾਂ ਵਿਦੇਸ਼ਾਂ ਵਿੱਚ ਤਰੱਕੀਆਂ ਕਰਨ ਤੇ ਘਰਾਂ ਦੇ ਵਿੱਚ ਖੁਸ਼ਹਾਲੀ ਆਵੇ। ਇੱਕ ਵਾਰ ਫਿਰ ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਪ੍ਰਧਾਨ ਵਿੱਕੀ ਜੀ ਤੇ ਪ੍ਰਧਾਨ ਵਿਕਰਮਜੀਤ ਜੀ, ਸਾਰਿਆਂ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਪੰਜਾਬ ਵਾਸੀ ਖੂਬ ਤਰੱਕੀਆਂ ਕਰਨ, ਦੇਸ਼ਾਂ ਵਿਦੇਸ਼ਾਂ ਵਿੱਚ ਆਪਣਾ ਨਾਂ ਰੌਸ਼ਨ ਕਰਨ। ਜੈ ਹਿੰਦ, ਜੈ ਭਾਰਤ।
ਅੱਜ ਮੈਂ ਅਸ਼ਵਨੀ ਸ਼ਰਮਾ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਸਪੋਕਸਮੈਨ ਪੰਜਾਬ, ਮੇਰੇ ਨਾਲ ਸਾਡੇ ਪੰਜਾਬ ਦੇ ਸਚਿਵ ਨਰਿੰਦਰ ਰਠੌਰ ਜੀ ਤੇ ਸਾਡੀ ਜਿਹੜੀ ਸਵਰਾਜ ਮਾਜਦਾ ਯੂਨੀਅਨ ਪ੍ਰਧਾਨ ਵਿਕਰਮਜੀਤ ਜੀ, ਵਿੱਕੀ ਜੀ, ਸੁਰਿੰਦਰਪਾਲ ਜੀ ਤੇ ਹੋਰ ਸਾਡੇ ਸਾਥੀ ਮਣੀ ਜੀ। ਅੱਜ ਅਸੀਂ ਆਪਣੀ ਪਾਰਟੀ ਵੱਲੋਂ ਤੇ ਸਵਰਾਜ ਮਾਜਦਾ ECU union ਵੱਲੋਂ, ਕੰਟਰੈਕਟ ਯੂਨੀਅਨ, ਜਿਹੜਾ ਦੀਵਾਲੀ ਦੇ ਦਿਨ ਤੇ ਲੋਕਾਂ ਨੂੰ ਜਿਹੜਾ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਇੱਥੇ ਅਸੀਂ ਮਤਲਬ ਇੱਕ ਬੇਨਤੀ ਵੀ ਕਰਾਂਗੇ ਵੀ ਜਿਹੜੀ ਹੈ ਦੀਵਾਲੀ ਹੈ, ਸਾਡੇ ਜਿਹੜਾ ਹਿੰਦੁਸਤਾਨੀ ਸਮਾਨ ਦੇ ਨਾਲ ਇਹ ਜਿਹੜੀ ਮਨਾਈ ਜਾਵੇ, ਤਾਂ ਜੋ ਕਿ ਅਸੀਂ ਆਪਣੇ ਹੀ ਭਾਰਤ ਦਾ ਜਿਹੜਾ ਮਤਲਬ ਤਾਕਤ ਮਜ਼ਬੂਤ ਕਰੀਏ। ਤੇ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਜਿਹੜੀ ਯੁਵਾ ਸਾਡੇ, ਉਹਨਾਂ ਨੂੰ ਮਤਲਬ ਮੈਸੇਜ ਦੇਣਾ ਚਾਹਾਂਗਾ ਵੀ ਨਸ਼ੇ ਤੋਂ ਦੂਰ ਰਹੋ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਜਵਾਨ, ਸਾਡੇ ਪਰਿਵਾਰ ਦੇ ਮੈਂਬਰ ਤੇ ਸਾਡੇ ਆਰਮੀ ਦੇ ਜਵਾਨ, ਉਹਨਾਂ ਨੂੰ ਜਿਹੜਾ ਦੀਵਾਲੀ ਦੀ ਮੈਂ ਆਪਣੀ ਪਾਰਟੀ ਵੱਲੋਂ ਤੇ ਸਾਡੇ ਰਾਜ ਪ੍ਰਮੁੱਖ ਯੋਗਰਾਜ ਸ਼ਰਮਾ ਜੀ, ਸਾਡੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ ਤੇ ਸਾਡੇ ਪੰਜਾਬ ਦੇ ਸਚਿਵ ਨਰਿੰਦਰ ਰਠੌਰ ਜੀ, ਅਸੀਂ ਆਪਣੀ ਪਾਰਟੀ ਵੱਲੋਂ ਤੇ ਸਾਡੀ ਯੂਨੀਅਨ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਜੈ ਹਿੰਦ।
ਨਮਸਕਾਰ ਜੀ ਸਾਰੇ ਹਿੰਦੁਸਤਾਨ ਵਾਸੀਆਂ ਨੂੰ। ਤੇ ਮੈਂ ਸਵਰਾਜ ਮਾਜਦਾ ECU contract driver ਕਰਮਚਾਰੀ ਯੂਨੀਅਨ ਸੈਕਟਰੀ ਸੁਰਿੰਦਰਪਾਲ ਸਿੰਘ, ਸਾਡੇ ਸਰਪ੍ਰਸਤ ਅਸ਼ਵਨੀ ਸ਼ਰਮਾ ਜੀ ਤੇ ਪ੍ਰਧਾਨ ਬਿਕਰਮਜੀਤ ਸਿੰਘ ਤੇ ਸਾਡੇ ਸਚਿਵ ਊਧਵ ਸਾਹਿਬ ਬਾਲਾ ਠਾਕਰੇ ਸ਼ਿਵ ਸੈਨਾ ਤੋਂ ਪੰਜਾਬ ਸਚਿਵ ਨਰਿੰਦਰਪਾਲ ਰਠੌਰ ਜੀ। ਤੇ ਮੈਂ ਪੂਰੇ ਸਾਡੀ ਟੀਮ ਸ਼ਿਵ ਸੈਨਾ ਦੀ ਤੇ ਸਾਡੀ ਯੂਨੀਅਨ ਸ਼ਿਵ ਸੈਨਾ ਦੀ ਤੋਂ ਸਾਰੇ ਪੂਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਜੀ। ਤੇ ਸਾਡੀ ਟੀਮ ਵੱਲੋਂ, ਪੂਰੀ ਸ਼ਿਵ ਸੈਨਾ ਵੱਲੋਂ, ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਆਪਣੇ ਹਿੰਦੁਸਤਾਨ ਦਾ ਸਮਾਨ ਹੀ ਯੂਜ਼ ਕਰੋ, ਜਿਸ ਨਾਲ ਸਾਡਾ ਹਿੰਦੁਸਤਾਨ ਮਜ਼ਬੂਤ ਹੋ ਸਕੇ। ਤੇ ਫਿਰ ਤੋਂ ਮੈਂ ਕਹਿੰਦਾ ਹੋਇਆ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਅਸੀਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।